ਉਹ ਮਹਾਰਾਜਾ ਜਿਸ ਦੀ ਚੜ੍ਹਤ ਅੱਗੇ ਸੈਆਂ ਰਾਜਿਆਂ ਦਾ ਸੀਸ ਝੁਕਦਾ ਸੀ। ਉਹ ਦਰਿਆ ਦਿਲ ਸਖੀ ਕੇ ਵੇਖ ਜਿਸ ਨੂੰ ਕਰਨ ਜਿਹਾਂ ਦਾ ਵੀ ਸਾਹ ਸੁੱਕਦਾ ਸੀ। ਉਹ ਪੰਜਾਬ ਦਾ ਸ਼ੇਰ ਜੋ ਕੁੱਦ ਕੁੱਦ ਕੇ ਭੇੜਾਂ ਪਿਆ ਘਮਸਾਨਾਂ ਵਿੱਚ ਬੁੱਕਦਾ ਸੀ। ਚੜ੍ਹਤ ਸਿੰਘ ਦੀ ਕੁੱਲ ਦਾ ਉਹ ਸੂਰਜ ਜਿਸ ਤੋਂ ਲਹਿੰਦੇ ਦਾ ਸੂਰਜ ਵੀ ਲੁਕਦਾ ਸੀ। ਕਰਕੇ ਆਪਣੀ ਉਮਰ ਦਾ ਦਿਨ ਪੂਰਾ, ਰੱਬੀ ਹੁਕਮ ਅੰਦਰ ਜਦੋਂ ਲਹਿਣ ਲੱਗਾ, ਕੋਲ ਸੱਦ ਕੇ ਤਾਜ ਦੇ ਹੀਰਿਆਂ ਨੂੰ ਘੜੀ ਅੰਤਲੀ ਤੇ ਏਦਾਂ ਕਹਿਣ ਲੱਗਾ। ਮੇਰੇ ਮੱਖਣੋ ਹੀਰਿਓ ਪੰਨਿਓ ਓਏ, ਰਾਜ ਤਾਜ ਦੇ ਥੰਮ੍ਹ ਸਹਾਰਿਓ ਓਏ, ਮੇਰੇ ਅਣਖੀਓ ਸਿਦਕੀਓ ਸਿਰੜੀਓ ਓਏ, ਮੇਰੀ ਸ਼ਾਹੀ ਦੇ ਚਾਨਣ ਮੁਨਾਰਿਓ ਓਏ, ਮੇਰੀ ਜਿੱਤ ਦੇ ਜਬੇ ਦੇ ਸੂਬਿਓ ਓਏ, ਚੜ੍ਹੀ ਪੀਂਘ ਮੇਰੀ ਦੇ ਹੁਲਾਰਿਓ ਓਏ। ਗੁੱਡੀ ਮੈਂ ਉਸ ਹੁਕਮ ਦੀ ਡੋਰ ਖਿੱਚੀ, ਉਸੇ ਹੁਕਮ ਦਾ ਖਿੱਚਿਆ ਜਾ ਰਿਹਾ ਹਾਂ। ਜੀਂਦੇ ਜੀ ਨਾ ਭੁੱਲਣਾ ਕਦੇ ਇਹਨੂੰ, ਜਾਂਦਾ ਜਾਂਦਾ ਜੋ ਮੈਂ ਸਮਝਾ ਰਿਹਾ ਹਾਂ। ਤੁਸੀਂ ਤੇਜ਼ ਤਲਵਾਰਾਂ ਹੋ ਅਣਖ ਭਰੀਆਂ, ਕਦੇ ਵੇਖਣਾ ਆਪੋ ਵਿੱਚ ਖੜਕਣਾ ਨਾ। ਤੁਸੀਂ ਤੀਰ ਅਣਿਆਲੇ ਹੋ ਵੈਰੀਆਂ ਲਈ, ਆਪੋ ਵਿੱਚ ਹੀ ਵੱਜ ਕੇ ਰੜਕਣਾ ਨਾ। ਤੁਸੀਂ ਬਿਜਲੀਆਂ ਹੋ ਸੂਰਮ ਗਤੀ ਦੀਆਂ, ਕਿਤੇ ਆਪਣੇ ਝੁੱਗੇ ਤੇ ਕੜਕਣਾ ਨਾ। ਤੁਸੀਂ ਸੁੱਕਾ ਬਰੂਦ ਹੋ ਖਾਲਸਾ ਜੀ, ਕਿਤੇ ਘਰ ਦੇ ਵਿੱਚ ਹੀ ਭੜਕਣਾ ਨਾ। ਇੱਥੇ ਪੈਰ ਨਾ ਕਿਸੇ ਨੂੰ ਧਰਨ ਦੇਣਾ, ਆਪ ਆਪ ਹੁਦਰਾ ਪੈਰ ਪੁੱਟਣਾ ਨਾ। ਰਹਿਣਾ ਫੁੱਲਾਂ ਦੇ ਵਾਂਗ ਪੰਜਾਬ ਅੰਦਰ, ਜਥੇਬੰਦੀ ਦੀ ਟਹਿਣੀਓਂ ਟੁੱਟਣਾ ਨਾ। ਹੱਕ ਮਾਰਨਾ ਮੂਲ ਨਾ ਹਿੰਦੂਆਂ ਦਾ, ਵਿਰਵਾ ਭੁੱਲ ਕੇ ਨਾ ਮੁਸਲਮਾਨ ਰੱਖਣਾ। ਕਿਸੇ ਕੌਮ ਨੂੰ ਘੂਰਨਾ ਨਿੰਦਣਾ ਨਾ, ਇਸੇ ਗੱਲ ਦਾ ਸਦਾ ਧਿਆਨ ਰੱਖਣਾ। ਨੰਗੇ ਭੁੱਖੇ ਗਰੀਬ ਨਾ ਰਹਿਣ ਭੁੱਖੇ, ਖੁੱਲ੍ਹਾ ਡੁੱਲ੍ਹਾ ਖਜ਼ਾਨਿਓਂ ਦਾਨ ਰੱਖਣਾ। ਜਿੱਤੇ ਕੋਈ ਦੁਰਯੋਧਨ ਪੰਜਾਬ ਨੂੰ ਨਾ, ਮੇਰੇ ਅਰਜਨਾਂ ਨੂੰ ਸਾਵਧਾਨ ਰੱਖਣਾ। ਰਹਿਣਾ ਵਾਂਗ ਫੁੱਲਾਂ ਖਿੜੇ ਝੜੇ ਮਹਿਕੇ, ਕਿਤੇ ਹਾਰ ਤੇ ਰੀਝ ਨਾ ਪਾਓ ਜਾਣਾ। ਮਸੀਂ ਮਸੀਂ ਜਗਾ ਕੇ ਚੱਲਿਆ ਹਾਂ, ਫੇਰ ਲੰਮੀਆਂ ਤਾਣ ਨਾ ਸੌਂ ਜਾਣਾ। ਸੂਰਜ ਸਿਖਰ ਤੇ ਚਾੜ੍ਹ ਪੰਜਾਬੀਆਂ ਦਾ, ਸੁੱਤੇ ਸ਼ੇਰ ਜਗਾ ਕੇ ਚੱਲਿਆ ਹਾਂ। ਜਿਹੜੇ ਈਨ ਮਨਾਉਂਦੇ ਸੀ ਉਹਨਾਂ ਨੂੰ ਵੀ ਅੱਜ ਈਨ ਮਨਾ ਕੇ ਚੱਲਿਆ ਹਾਂ। ਮੈਥੋਂ ਵਿੱਤ ਮੂਜਬ ਸਰੀ ਬਣੀ ਜਿਹੜੀ, ਸੇਵਾ ਟਹਿਲ ਕਮਾ ਕੇ ਚੱਲਿਆ ਹਾਂ। ਲਵੋ ਸਾਂਭੋ ਭਰਾਓ ਤੇ ਸੁਖੀ ਵਸੋ, ਮੈਂ ਹੁਣ ਫਤਿਹ ਗਜਾ ਕੇ ਚੱਲਿਆ ਹਾਂ। ਸਭੋ ਕੁਝ ਹੀ ਆਪ ਨੂੰ ਸੌਂਪਦਾ ਹਾਂ, ਤੁਸਾਂ ਗੋਚਰ ਹੈਨ ਨਿਸ਼ਾਨ ਮੇਰੇ। ਤੀਰ ਹੱਥ ਨਾ ਕਿਸੇ ਨੂੰ ਲਾਣ ਦੇਣਾ, ਹੈਨ ਪੰਜੇ ਦਰਿਆ ਪ੍ਰਾਨ ਮੇਰੇ। ਤੀਰ ਹੱਥ ਨਾ ਕਿਸੇ ਨੂੰ ਲਾਣ ਦੇਣਾ, ਹੈਨ ਪੰਜੇ ਦਰਿਆ ਪ੍ਰਾਨ ਮੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।